ਤੁਸੀਂ ਦੇਖ ਰਹੇ ਹੋ Vishav Punjabi TV, ਮੈਂ ਤੁਹਾਡਾ ਕੇਵਲ ਸ਼ਰਮਾ। ਪੰਜਾਬ ਦੇ ਪੀਆਰਟੀਸੀ ਮੁਲਾਜ਼ਮਾਂ ਵੱਲੋਂ ਜਿਹੜੀ ਹੜਤਾਲ ਕੀਤੀ ਗਈ ਹੈ, ਬਠਿੰਡਾ ਦੇ ਆਪਾਂ ਬੱਸ ਸਟੈਂਡ ਤੇ ਖੜ੍ਹੇ ਤੇ ਸਾਡੇ ਨਾਲ ਇੱਥੋਂ ਦੇ ਪ੍ਰਧਾਨ ਰਵਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਹੈ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇੱਕ ਤਾਂ ਨਾਮ ਆਪਣਾ ਤੇ ਇੱਕ ਕਿਹੜੀ ਯੂਨੀਅਨ ਵੱਲੋਂ ਅੱਜ ਜਿਹੜੀ ਹੜਤਾਲ ਕੀਤੀ ਗਈ ਹੈ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਮੇਰਾ ਨਾਮ ਜੀ ਰਵਿੰਦਰ ਸਿੰਘ ਹੈ। ਮੈਂ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ 25/11 ਦਾ ਬਠਿੰਡਾ ਡਿਪੂ ਤੋਂ ਪ੍ਰਧਾਨ ਹੈ ਜੀ।
ਠੀਕ ਹੈ ਜੀ।
ਜੋ ਅਸੀਂ ਅੱਜ ਦਾ ਪ੍ਰੋਟੈਸਟ ਕੀਤਾ ਹੈ, ਅਸੀਂ ਬੜੇ ਲੰਮੇ ਸਮੇਂ ਤੋਂ ਇਸ ਅਦਾਰੇ 'ਚ ਨਿਗੂਣੀਆਂ ਤਨਖਾਹਾਂ ਤੇ ਕੱਚੇ ਕੰਮ ਕਰਦੇ ਆ ਰਹੇ ਹਾਂ ਤੇ ਸਾਰਾ ਜਿਹੜਾ ਭਾਰਤ ਹੈ, ਕੱਲ੍ਹ ਨੂੰ ਆਜ਼ਾਦੀ ਦਿਵਸ ਵੱਲੋਂ 15 ਅਗਸਤ ਦਾ ਜਿਹੜਾ ਆਜ਼ਾਦੀ ਦਿਵਸ ਵਜੋਂ ਮਨਾ ਰਿਹਾ ਹੈ, ਪਰ ਅਸੀਂ ਆਪਦੇ ਆਪ ਨੂੰ ਆਜ਼ਾਦ ਮਹਿਸੂਸ ਨਹੀਂ ਕਰਦੇ। ਤਾਂ ਅਸੀਂ ਆਪਦਾ ਗੁਲਾਮੀ ਦਾ ਜਿਹੜਾ ਪ੍ਰਤੀਕ ਹੈ, ਕਿਉਂਕਿ 15-15, 20-20 ਸਾਲਾਂ ਤੋਂ ਅਸੀਂ ਇਸ ਅਦਾਰੇ 'ਚ ਕੱਚੇ ਕੰਮ ਕਰਦੇ ਆ ਰਹੇ ਹਾਂ। ਸਾਡੇ ਨਾਲ ਬਹੁਤ ਸ਼ੋਸ਼ਣ ਕੀਤਾ ਜਾਂਦਾ ਹੈ, ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ ਹੈ, ਜਿਸ ਕਰਕੇ ਅਸੀਂ ਕੱਲ੍ਹ ਦਾ ਦਿਹਾੜਾ ਜਿਹੜਾ ਉਹ ਗੁਲਾਮੀ ਦਿਵਸ ਵਜੋਂ ਮਨਾ ਰਹੇ ਹਾਂ ਤੇ ਕਾਲੇ ਚੋਲੇ ਪਾ ਕੇ ਭਗਵੰਤ ਮਾਨ ਨੂੰ ਅਸੀਂ ਸਵਾਲ ਕਰਾਂਗੇ ਕਿ ਸੱਤਾ 'ਚ ਆਉਣ ਤੋਂ ਪਹਿਲਾਂ ਭਗਵੰਤ ਮਾਨ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ ਕਿ ਮੇਰਾ ਹਰਾ ਪੈਨ ਆ ਜਿਹੜਾ ਇਹ ਆਮ ਪਬਲਿਕ ਲਈ ਚੱਲੇਗਾ, ਮੈਂ ਜਿਹੜਾ ਠੇਕੇਦਾਰੀ ਸਿਸਟਮ ਆ ਉਹ ਬਿਲਕੁਲ ਬੰਦ ਕਰ ਦਿਆਂਗਾ। ਪਰ ਹੋਇਆ ਬਿਲਕੁਲ ਇਸ ਦੇ ਉਲਟ ਹੈ, ਜਿਹੜਾ ਠੇਕੇਦਾਰੀ ਸਿਸਟਮ ਨੂੰ ਬੜ੍ਹਾਵਾ ਦਿੱਤਾ ਜਾ ਰਿਹਾ ਹੈ। ਇਹ ਸਰਕਾਰ ਹਰ ਪੱਖੋਂ ਫੇਲ ਹੋਈ ਹੈ। ਜਿਹੜਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਹਰਾ ਪੈਨ ਹੈ, ਉਹ ਕਿਸੇ ਵਰਗ ਵਾਸਤੇ ਨਹੀਂ ਚੱਲਿਆ। ਅੱਜ ਹਰ ਵਰਗ ਜਿਹੜਾ ਹੜਤਾਲ ਮੁਜ਼ਾਹਰੇ ਕਰ ਰਿਹਾ, ਹਰ ਵਰਗ ਇਸ ਸਰਕਾਰ ਤੋਂ ਦੁਖੀ ਹੈਗਾ। ਤਾਂ ਅਸੀਂ ਕੱਲ੍ਹ ਨੂੰ ਵੱਡੀ ਗਿਣਤੀ ਵਿੱਚ ਭਗਵੰਤ ਮਾਨ ਦੇ ਜਿੱਥੇ ਉਹ ਝੰਡਾ ਚੜ੍ਹਾਉਣਾ, ਉੱਥੇ ਜਾ ਕੇ ਕਾਲੇ ਚੋਲੇ ਪਾ ਕੇ ਤਾਂ ਤਿੱਖੇ ਸਵਾਲ ਕਰਾਂਗੇ। ਤਾਂ
ਕਿਹੜਾ ਕਿਹੜਾ ਤੁਹਾਡਾ ਜਿਹੜਾ ਮੁੱਖ ਜਿਹੜੀ ਤੁਹਾਡੀ ਮੰਗ ਆ ਜਿਹਤੇ ਸਰਕਾਰ ਅਟਕੀ ਖੜ੍ਹੀ ਹੈ? ਪਿਛਲੇ ਮੇਰੇ ਹਿਸਾਬ ਨਾਲ ਮੈਂ ਦੇਖ ਰਿਹਾ, ਤੁਸੀਂ ਦਿੰਦੇ ਹੋ ਹੜਤਾਲ ਦਾ ਸਮਾਂ, ਤੁਹਾਨੂੰ ਕਮੇਟੀਆਂ ਬਣਾ ਕੇ ਜਾਂ ਲਾਰਾ ਲੱਪਾ ਲਾ ਕੇ ਤੁਹਾਨੂੰ ਫਿਰ ਉਹ ਮਜਬੂਰ ਕੀਤਾ ਜਾਂਦਾ। ਕਿਹੜੀਆਂ ਉਹ ਤੁਹਾਡੀਆਂ ਮੰਗਾਂ ਜਿੱਥੇ ਪੇਚ ਅੜਕਿਆ ਪਿਆ ਜੀ?
ਬਿਲਕੁਲ ਜੀ, ਬੜੇ ਲੰਮੇ ਸਮੇਂ ਤੋਂ ਜਿਹੜੀਆਂ ਇਹ ਸਰਕਾਰਾਂ ਹੈ, ਇਹ ਸਾਡੇ ਨਾਲ ਕਮੇਟੀ ਕਮੇਟੀ ਦਾ ਖੇਡ ਖੇਡ ਰਹੀਆਂ ਹੈ। ਪਹਿਲਾਂ ਸਾਡੇ ਨਾਲ ਅਕਾਲੀ ਦਲ ਸਰਕਾਰ ਨੇ ਕਮੇਟੀ ਦਾ ਖੇਡ ਖੇਡਿਆ, ਉਸ ਤੋਂ ਬਾਅਦ 5 ਸਾਲ ਕਾਂਗਰਸ ਸਾਨੂੰ ਇਸੇ ਖੇਡ 'ਚ ਰੱਖੀ ਰੱਖਿਆ, ਤਾਂ ਤਕਰੀਬਨ 3.5 ਸਾਲ ਹੁਣ ਹੋ ਗਿਆ, ਇਹ ਸਰਕਾਰ ਨੇ ਸਾਨੂੰ ਇਹੀ ਕਮੇਟੀ ਦਾ ਖੇਡ 'ਚ ਉਲਝਾਈ ਬੈਠਿਆ ਵੀ ਕਮੇਟੀ ਬਣਾਤੀ ਆ, ਤੁਹਾਡਾ ਹੱਲ ਹੋ ਜੂਗਾ, ਕਮੇਟੀ ਬਣਾਤੀ ਆ, ਹੱਲ ਹੋ ਜੂਗਾ, ਪਰ ਸਾਡਾ ਕਿਸੇ ਤਰ੍ਹਾਂ ਕੋਈ ਹੱਲ ਨਹੀਂ ਕੀਤਾ ਗਿਆ। 1 ਜੁਲਾਈ 2024 ਨੂੰ ਮੁੱਖ ਮੰਤਰੀ ਪੰਜਾਬ ਨਾਲ ਸਾਡੀ ਜਿਹੜੀ ਪੈਨਲ ਮੀਟਿੰਗ ਹੋਈ ਸੀ, ਜਿਸ ਵਿੱਚ ਮੁੱਖ ਮੰਤਰੀ ਨੇ ਸਾਰੀਆਂ ਹੀ ਮੰਗਾਂ ਨੂੰ ਜਾਇਜ਼ ਠਹਿਰਾਉਂਦਿਆਂ ਹੋਇਆਂ ਉਹਨਾਂ ਵਿੱਚੋਂ ਕੁਝ ਕੁ ਮੰਗਾਂ ਮੰਨ ਲਈਆਂ ਸੀ ਤੇ 1 ਮਹੀਨੇ ਦਾ ਸਮਾਂ ਲਿਆ ਸੀ ਵੀ ਕਮੇਟੀ ਬਣਾ ਦਿੱਤੀ ਗਈ ਹੈ, ਤਾਂ 1 ਮਹੀਨੇ ਦੇ ਵਿੱਚ ਵਿੱਚ ਜਿਹੜੀਆਂ ਮੰਗਾਂ ਹੈ ਉਹ ਤੁਹਾਡੀਆਂ ਲਾਗੂ ਕਰ ਦਿੱਤੀਆਂ ਜਾਣਗੀਆਂ। ਤਾਂ 13 ਤੋਂ 14 ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਹਜੇ ਤੱਕ ਉਹ ਕਮੇਟੀ ਦਾ ਕੋਈ ਫੈਸਲਾ ਨਹੀਂ ਆਇਆ ਜੀ।
ਤੁਹਾਡੀ ਜਥੇਬੰਦੀ ਦੇ ਨਾਲ ਹੋਰ ਵੀ ਕੋਈ ਜਥੇਬੰਦੀਆਂ ਤੁਹਾਡੇ ਨਾਲ ਸਹਿਯੋਗ ਦੇ ਰਹੀਆਂ ਕਿ ਇਕੱਲੀ 25 11 ਜਿਹੜੀ ਤੁਹਾਡੀ ਇਹ ਜਥੇਬੰਦੀ ਇਹ ਹੀ ਇਕੱਲੀ ਕਰ ਰਹੀ ਹੈ?
ਬਿਲਕੁਲ ਜੀ, ਪੰਜਾਬ ਰੋਡਵੇਜ਼ ਵਿੱਚ 1/19 ਜਥੇਬੰਦੀ ਹੈ, ਉਹ ਵੀ ਸਾਡਾ ਸਹਿਯੋਗ ਕਰ ਰਹੀ ਹੈ ਤੇ ਪੀਆਰਟੀਸੀ 'ਚ ਆਜ਼ਾਦ ਜਥੇਬੰਦੀ 31 ਨੰਬਰ ਰਜਿਸਟਰ, ਉਹ ਵੀ ਸਾਡਾ ਸਮਰਥਨ ਹੈ ਤੇ ਬਾਕੀ ਵੀ ਭਰਾਤਰੀ ਜਥੇਬੰਦੀਆਂ ਹੈ, ਉਹਨਾਂ ਵੱਲੋਂ ਵੀ ਸਹਿਯੋਗ ਹੈ ਤੇ ਕਿਸਾਨ ਜਥੇਬੰਦੀਆਂ ਦਾ ਬਹੁਤ ਵੱਡਾ ਜਿਹੜਾ ਸਾਨੂੰ ਸਹਿਯੋਗ ਹੈ, ਹਰ ਵਾਰ ਹੀ ਮਿਲਦਾ ਹੈਗਾ। ਇਸ ਵਾਰ ਵੀ ਅਗਰ ਕੋਈ ਵਧਵਾਂ ਐਕਸ਼ਨ ਸਰਕਾਰ ਸਾਡੇ ਨਾਲ ਲੈ ਕੇ ਆਉਂਦੀ ਹੈ ਤਾਂ ਕਿਸਾਨ ਜਥੇਬੰਦੀਆਂ ਨਾਲ ਪ੍ਰੋਪਰ ਤੌਰ ਤੇ ਗੱਲਬਾਤ ਹੋ ਗਈ ਹੈ। ਕਿਸੇ ਤਰ੍ਹਾਂ ਦਾ ਵੀ ਜੇ ਕੋਈ ਵਧਵਾਂ ਐਕਸ਼ਨ ਸਰਕਾਰ ਲੈ ਕੇ ਆਉਂਦੀ ਹੈ ਤਾਂ ਅਸੀਂ ਤਿੱਖਾ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ ਤਾਂ ਨਾਲ ਦੀ ਨਾਲ ਸੜਕਾਂ ਬਲੌਕ।
ਕਿੰਨੇ ਸਮੇਂ ਲਈ ਤੁਸੀਂ ਇਹ ਹੜਤਾਲ ਕੀਤੀ ਹੈ ਜਿਹੜੀ?
ਜਿਹੜੀ ਅੱਜ ਦੀ ਹੜਤਾਲ ਹੈ ਜੀ, ਇਹ ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਕੀਤੀ ਹੈ, ਕਿਉਂਕਿ ਅਸੀਂ ਬੜੇ ਲੰਮੇ ਸਮੇਂ ਤੋਂ ਹੜਤਾਲਾਂ ਮੁਜ਼ਾਹਰਿਆਂ ਦਾ ਜਿਹੜਾ ਨੋਟਿਸ ਉਹ ਦਿੰਦੇ ਆਉਂਦੇ ਆ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਸਾਡੇ ਕਰਕੇ ਕੋਈ ਵੀ ਆਮ ਪਬਲਿਕ ਹੈਰਾਨ ਪਰੇਸ਼ਾਨ ਹੋਵੇ, ਪਰ ਵਾਰ-ਵਾਰ ਨੋਟਿਸ ਦੇਣ ਦੇ ਬਾਵਜੂਦ ਸਾਨੂੰ ਹੜਤਾਲਾਂ ਮੁਜ਼ਾਹਰੇ ਕਰਨ ਤੇ ਮਜਬੂਰ ਕੀਤਾ ਜਾਂਦਾ ਗਾ। ਰੱਖੜੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਜਿਹੜਾ ਆਪਣਾ ਪ੍ਰੋਗਰਾਮ ਕੈਂਸਲ ਕਰ ਦਿੱਤੇ ਸੀ, ਪਰ ਸਰਕਾਰ ਨੇ ਜਾਣਬੁੱਝ ਕੇ ਕਿਲੋਮੀਟਰ ਦਾ ਕੁਹਾੜਾ ਜਿਹੜਾ ਇਸ ਅਦਾਰੇ 'ਚ ਲੈ ਕੇ ਆਂਦਾ, ਕਿਉਂਕਿ ਸਰਕਾਰ ਇਸ ਅਦਾਰੇ ਨੂੰ ਨਿੱਜੀਕਰਨ ਵੱਲ ਲਿਜਾਣਾ ਚਾਹੁੰਦੀ ਹੈ, ਕਿਉਂਕਿ ਜੇ ਕਿਲੋਮੀਟਰ ਦਾ ਕੁਹਾੜਾ ਇਸੇ ਤਰੀਕੇ ਨਾਲ ਇਸ ਅਦਾਰੇ ਤੇ ਚੱਲਦਾ ਰਿਹਾ ਤਾਂ ਉਹ ਦਿਨ ਦੂਰ ਨਹੀਂ ਜਦੋਂ ਇਹ ਅਦਾਰਾ ਬਿਲਕੁਲ ਨਿੱਜੀਕਰਨ ਹੋ ਜਾਏਗਾ ਤੇ ਉਸ ਤੋਂ ਬਾਅਦ ਟਰਾਂਸਪੋਰਟ ਮਾਫੀਆ ਦਾ ਜਿਹੜਾ ਗੁੰਡਾਗਰਦੀ ਹੈ ਉਹ ਆਪਾਂ ਨੂੰ ਦੇਖਣ ਨੂੰ ਮਿਲੂਗੀ। ਉਸ ਤੋਂ ਬਾਅਦ ਇਹ ਆਪਦੀ ਮਨਮਾਨੀ ਦੇ ਰੂਟ ਚਲਾਉਣਗੇ ਤੇ ਮਨਮਾਨੀ ਦਾ ਕਿਰਾਇਆ ਵਸੂਲਣਗੇ।
ਵੈਸੇ ਆਪਾਂ ਦੇਖਿਆ ਵੀ ਸਰਕਾਰਾਂ ਦੇ ਵਿੱਚ 3 ਸਾਲ ਦਾ ਪੀਰੀਅਡ ਹੁੰਦਾ ਜਿਹੜਾ ਪੱਕੇ ਹੁੰਦਾ। ਤੁਸੀਂ ਤਾਂ ਮੇਰੇ ਹਿਸਾਬ ਨਾਲ 15-15 ਸਾਲ ਹੋ ਗਏ, 18-18 ਸਾਲ ਹੋ ਗਏ, ਸਰਕਾਰ ਕਿਉਂ ਨਹੀਂ ਤੁਹਾਡੇ ਕੰਨੀ ਧਿਆਨ ਦਿੰਦੀ ਇਹ ਗੱਲ ਦਾ ਵੀ ਇਹ ਬੰਦੇ 24-24 ਘੰਟਿਆਂ ਦੇ ਵਿੱਚੋਂ 18-18 ਘੰਟੇ ਵੀ, ਕੋਈ 16-16 ਘੰਟੇ ਕੰਮ ਕਰਦੇ ਆ, ਕੋਈ ਧਿਆਨ ਨਹੀਂ ਦਿੰਦਾ ਤੁਹਾਡਾ?
ਬਿਲਕੁਲ ਜੀ, ਇਹੀ ਅਸੀਂ ਮੰਗ ਕਰਦੇ ਹਾਂ ਵੀ ਕੋਈ ਵੀ ਡਿਪਾਰਟਮੈਂਟ ਹੈ ਤਾਂ ਉਹਦੇ 'ਚ ਹਰ ਇੱਕ ਡਿਪਾਰਟਮੈਂਟ ਵਿੱਚ ਕੋਈ ਸਮਾਂ ਰੱਖਿਆ ਜਾਂਦਾ ਵੀ ਇੱਕ ਪ੍ਰੀਵੀਅਸ ਪੀਰੀਅਡ ਹੁੰਦਾ ਹੈ ਵੀ 3 ਸਾਲ ਜਾਂ 5 ਸਾਲ, ਪਰ ਅਸੀਂ ਤਾਂ ਸਾਰੇ ਹੀ ਜਿਹੜੇ ਪੀਰੀਅਡ ਆ ਉਹਨਾਂ ਨੂੰ ਤੈਅ ਕਰ ਚੁੱਕੇ ਆ, ਕਿਉਂਕਿ ਇੱਕ ਕਹਾਵਤ ਹੈ ਵੀ 12 ਸਾਲਾਂ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ, ਪਰ ਸਾਡੇ ਮੁਲਾਜ਼ਮਾਂ ਨੂੰ ਤਾਂ 15-15, 16-16 ਸਾਲ ਇਸ ਡਿਪਾਰਟਮੈਂਟ ਵਿੱਚ ਹੋ ਚੁੱਕੇ ਆ ਤੇ ਇਸ ਡਿਪਾਰਟਮੈਂਟ ਵਿੱਚੋਂ ਸਾਡੀਆਂ ਨਿੱਕੀਆਂ ਜਿਹੀਆਂ ਗਲਤੀਆਂ ਤੇ ਸਾਨੂੰ ਸਾਡੇ ਸਾਥੀਆਂ ਨੂੰ ਵੀ ਕੱਢ ਦਿੱਤਾ ਜਾਂਦਾ ਹੈਗਾ। ਤੇ ਬੜੇ ਸਾਡੇ ਸਾਥੀ ਹੈ ਜਿਹੜੇ ਨਿਗੂਣੀਆਂ ਤਨਖਾਹਾਂ ਤੇ ਕੰਮ ਕਰਦੇ ਆ ਤੇ ਦਿਨ ਰਾਤ ਇੱਕ ਕਰਦੇ ਆ, ਕਿਉਂਕਿ ਜਦੋਂ ਆਮ ਲੋਕਾਂ ਨੂੰ ਘਰਾਂ ਤੱਕ ਪਹੁੰਚਾਉਣ ਵਾਲਾ ਡਰਾਈਵਰ ਜਾਂ ਕੰਡਕਟਰ ਸ਼ਾਮ ਨੂੰ ਘਰ ਜਾਣ ਵਾਲੇ ਇੰਨਾ ਕੁ ਮਜਬੂਰ ਹੋ ਜਾਂਦਾ ਵੀ ਉਹ ਆਪ ਖੁਦ ਟਰੱਕਾਂ ਨੂੰ ਹੱਥ ਦੇ ਦੇ ਕੇ ਘਰੇ ਜਾਂਦਾ ਹੈਗਾ, ਤਾਂ ਸਭ ਤੋਂ ਔਖੀ ਜਿਹੜੀ ਡਿਊਟੀ ਹੈ ਤੇ ਇੱਕੋ ਇੱਕ ਜਿਹੜਾ ਕਮਾਊ ਪੁੱਤ ਹੈ ਪੰਜਾਬ ਦਾ ਵੀ ਜਿਹਨੇ ਸਭ ਤੋਂ ਪਹਿਲਾਂ ਪੈਸੇ ਲੈਣੇ, ਉਸ ਤੋਂ ਬਾਅਦ ਲੋਕਾਂ ਨੂੰ ਸਫ਼ਰ ਕਰਾਉਣਾ ਹੈ ਤੇ ਨਾਲ ਦੀ ਨਾਲ ਜਿਹੜਾ ਸਾਡਾ ਬੋਝ ਹੈ ਉਹ ਬਿਲਕੁਲ ਵੀ ਸਰਕਾਰ ਤੇ ਨਹੀਂ ਪੈਂਦਾ। ਇੱਕ 0% ਜਿਹੜਾ ਸਾਡਾ ਬੋਝ ਹੈ ਸਰਕਾਰ ਤੇ ਪੈਣਾ ਹੈ। ਅਸੀਂ ਆਪਦੇ ਅਦਾਰੇ ਤੋਂ ਹੀ ਤਨਖਾਹ ਲੈਣੀ ਹੈ। ਅਗਰ ਅਸੀਂ ਰੈਗੂਲਰ ਹੁੰਦੇ ਹਾਂ ਤਾਂ ਉਹਦਾ ਬੋਝ ਸਾਡੇ ਸਿਰਫ ਅਦਾਰੇ ਤੇ ਪਊਗਾ। ਤਾਂ ਉਦੋਂ ਬਚਾਅ ਕਰਨ ਦੇ ਵੀ ਤਰੀਕੇ ਹੈਗੇ ਕਿ ਜਿਹੜਾ ਕਰੋੜਾਂ ਰੁਪਏ ਜੀਐਸਟੀ ਦੇ ਰੂਪ ਵਿੱਚ ਠੇਕੇਦਾਰ ਲੈ ਜਾਂਦਾ, ਉਹ ਠੇਕੇਦਾਰ ਨੂੰ, ਵਿਚੋਲੀਏ ਨੂੰ ਬਾਹਰ ਕੱਢਿਆ ਜਾਵੇ, ਤਾਂ ਉਹੀ ਕਰੋੜਾਂ ਰੁਪਏ ਜਿਹੜਾ ਠੇਕੇਦਾਰ ਦੇ ਵਿਚੋਲੀਆ ਲੈ ਕੇ ਜਾਂਦਾ ਹੈ, ਉਹੀ ਇਹ ਵਰਕਰਾਂ ਨੂੰ ਆਉਣ ਲੱਗ ਜਾਏਗਾ ਤੇ ਵਰਕਰ ਵੀ ਖੁਸ਼ ਹੋ ਜਾਣਗੇ ਤੇ ਆਮ ਜਿਹੜੇ ਲੋਕਾਂ ਨੂੰ ਸਹੂਲਤ ਸਹੀ ਤਰੀਕੇ ਦੀ ਮਿਲ ਸਕੇਗੀ।
ਤੁਹਾਡੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਹੈ, ਕਿੰਨੇ ਵਾਰੀ ਤੁਹਾਡੀਆਂ ਮੀਟਿੰਗਾਂ ਉਹਨਾਂ ਨਾਲ ਹੋ ਚੁੱਕੀਆਂ, ਕਿੰਨੀਆਂ ਬੇਸਿੱਟਾ ਰਹਿ ਗਈਆਂ?
ਕਿਹੜੀਆਂ ਮੰਗਾਂ ਤੁਹਾਡੀਆਂ ਜਿਹੜੀਆਂ ਉਹਨਾਂ ਨੂੰ ਤੁਹਾਡੇ ਤੋਂ ਜਾਂ ਭਰੋਸਾ ਹੈ ਨਹੀਂ ਜਾਂ ਉਹ ਕਰ ਨਹੀਂ ਪਾ ਰਹੇ?
ਬਿਲਕੁਲ ਜੀ, ਲਾਲਜੀਤ ਭੁੱਲਰ ਜੀ ਦੀ ਬੜੀ ਵੀਡੀਓ ਵਾਇਰਲ ਹੋਈ ਸੀ, ਕਿਉਂਕਿ ਸੱਤਾ 'ਚ ਆਉਣ ਤੋਂ ਪਹਿਲਾਂ ਵਾਰ-ਵਾਰ ਸਾਡੇ ਧਰਨਿਆਂ 'ਚ ਆ ਕੇ, ਕਿਉਂਕਿ ਪੱਟੀ ਡਿਪੂ 'ਚ ਧਰਨਾ ਚੱਲਦਾ ਸੀ ਤਾਂ ਵਾਰ-ਵਾਰ ਲਾਲਜੀਤ ਭੁੱਲਰ ਉੱਤੇ ਆ ਕੇ ਸਟੇਜ ਤੋਂ ਬੋਲਦਾ ਸੀ ਵੀ ਇਹ ਤੁਹਾਡੇ ਨਾਲ ਬਹੁਤ ਧੱਕਾ ਹੁੰਦਾ, ਤੁਹਾਡੀਆਂ ਜਾਇਜ਼ ਮੰਗਾਂ ਹੈ, ਇਹਨਾਂ ਦਾ ਹੱਲ ਹੋਣਾ ਚਾਹੀਦਾ ਹੈ। ਪਰ ਸੱਤਾ 'ਚ ਆਉਣ ਤੋਂ ਬਾਅਦ ਸੱਤਾ ਦਾ ਨਸ਼ਾ ਜਿਹੜਾ ਇੰਨਾ ਕੁ ਸਿਰ ਨੂੰ ਚੜ੍ਹ ਗਿਆ ਕਿ ਲਾਲਜੀਤ ਭੁੱਲਰ ਸਾਨੂੰ ਚੈਲੰਜ ਕਰਨ ਲੱਗ ਗਿਆ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਹੈ ਇਹ ਬਿਲਕੁਲ ਨਜਾਇਜ਼ ਹੈ, ਤੁਸੀਂ ਧੱਕਾ ਕਰਦੇ ਹੋ। ਆਮ ਹੀ ਮੀਡੀਆ 'ਚ ਵੀ ਇਸ ਤਰੀਕੇ ਦੇ ਬਿਆਨ ਆਉਂਦੇ ਆ ਵੀ ਇਹ ਡਰਾਈਵਰ ਕੰਡਕਟਰ ਧੱਕਾ ਕਰਦੇ ਆ। ਅਸੀਂ ਕੀ ਧੱਕਾ ਕਰਨ ਦੇ ਕਾਬਲ ਹੈ? ਅਸੀਂ ਮੰਗ ਕਰਦੇ ਆ, ਅਸੀਂ ਤਾਂ ਇੱਕ ਫਰਿਆਦ ਕਰਦੇ ਆ ਕਿ ਸਾਡੀਆਂ ਜਿਹੜੀਆਂ ਮੰਗਾਂ ਹੈ ਇਹ ਜਾਇਜ਼ ਹੈ। ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਸਾਡੀਆਂ ਮੰਗਾਂ ਨੂੰ ਜਾਇਜ਼ ਠਹਿਰਾਇਆ ਹੈ ਤੇ ਪਰ ਲਾਲਜੀਤ ਭੁੱਲਰ ਇਹਨੂੰ ਨਜਾਇਜ਼ ਕਹਿੰਦਾ। ਪਰ ਅਸੀਂ ਪਿੱਛੇ ਜੇ ਹੜਤਾਲ ਕਰਕੇ ਇਹ ਕਲੀਅਰ ਕੀਤਾ ਸੀ ਕਿ ਵੀ ਸਾਡੀਆਂ ਕੱਲੀਆਂ ਕੱਲੀਆਂ ਮੰਗਾਂ ਦੇ ਬਾਰੇ ਅਸੀਂ ਕਲੀਅਰ ਕੀਤਾ ਵੀ ਸਾਡਾ ਕੋਈ ਕਿਸੇ ਤੇ ਬੋਝ ਨਹੀਂ, ਸਾਡੇ ਆਪਦੇ ਕਾਨੂੰਨ ਹੈ, ਅਸੀਂ ਆਪਦੇ ਕਾਨੂੰਨਾਂ ਤਹਿਤ ਪੱਕੇ ਹੋ ਸਕਦੇ ਹਾਂ। ਅਗਰ ਕੋਈ ਵੀ ਕਿਲੋਮੀਟਰ ਬੱਸ ਨਹੀਂ ਪਾਈ ਜਾਂਦੀ, ਕਿਲੋਮੀਟਰ ਬੱਸਾਂ ਦਾ ਤਕਰੀਬਨ 20 ਰੁਪਏ ਜਿਹੜਾ ਨੁਕਸਾਨ ਮਹਿਕਮੇ ਨੂੰ ਹੁੰਦਾ ਹੈ, ਪੱਲਿਓਂ ਅਸੀਂ 20 ਰੁਪਏ ਮਹਿਕਮੇ ਦਾ ਪਰ ਕਿਲੋਮੀਟਰ ਦੇ ਹਿਸਾਬ ਨਾਲ ਕਿਲੋਮੀਟਰ ਮਾਲਕ ਨੂੰ ਵੱਧ ਦਿੰਦੇ ਹਾਂ, ਤਾਂ ਵੱਡੇ ਪੱਧਰ ਤੇ ਜਿਹੜਾ ਅਜਿਹੇ ਤਰੀਕੇ ਨਾਲ ਜਿਹੜਾ ਨੁਕਸਾਨ ਅਦਾਰੇ ਦਾ ਕੀਤਾ ਜਾਂਦਾ, ਉਹ ਨਾ ਕੀਤਾ ਜਾਵੇ, ਤਾਂ ਸਮਾਂ ਦੀ ਵਰਕਰਾਂ ਨੂੰ ਹੋਰ ਨਵੀਆਂ ਬੱਸਾਂ ਪਾ ਕੇ ਦਿੱਤੀਆਂ ਜਾਣ, ਜਿਹਦੇ ਨਾਲ ਆਮ ਲੋਕਾਂ ਨੂੰ ਵੀ ਸਫ਼ਰ ਸਹੂਲਤ ਵਧੀਆ ਮਿਲੂਗੀ, ਕਿਉਂਕਿ ਤਕਰੀਬਨ 18 ਕੈਟਾਗਰੀਆਂ ਜਿਹੜੀਆਂ ਪੀਆਰਟੀਸੀ ਤੇ ਰੋਡਵੇਜ਼ ਦੇ ਵਿੱਚ ਫ੍ਰੀ ਸਫ਼ਰ ਕਰਦੀਆਂ, ਤਾਂ ਉਹਨਾਂ ਨੂੰ ਵੀ ਸਫ਼ਰ ਕਰਨ 'ਚ ਆਸਾਨੀ ਹੋਊਗੀ ਤੇ ਨਾਲ ਦੀ ਨਾਲ ਜਿਹੜੇ ਪੰਜਾਬ ਦੇ ਨੌਜਵਾਨ ਹੈ ਉਹਨਾਂ ਨੂੰ ਵੀ ਰੁਜ਼ਗਾਰ ਦੇ ਸਾਧਨ ਵਧਣਗੇ। ਇਸ ਲਈ ਅਸੀਂ ਮੰਗ ਜਿਹੜੀ ਇਹ ਲੜਾਈ ਵੀ ਹੈ, ਇਹ ਅਸੀਂ ਲੋਕਾਂ ਦੀ ਲੜਾਈ ਲੜ ਰਹੇ ਹਾਂ, ਕਿਉਂਕਿ ਅਗਰ ਇਹ ਜਿਹੜਾ ਅਦਾਰਾ ਨਿੱਜੀਕਰਨ ਵੱਲ ਜਾਂਦਾ ਹੈ, ਇਹ ਅਦਾਰਾ ਬੰਦ ਹੁੰਦਾ ਤਾਂ ਸਭ ਤੋਂ ਵੱਡਾ ਨੁਕਸਾਨ ਆਮ ਲੋਕਾਂ ਦਾ ਹੋਏਗਾ।
ਆਖਰੀ ਸਵਾਲ, ਜੇਕਰ ਤੁਹਾਡੀਆਂ ਮੰਗਾਂ ਵੱਲ ਨਹੀਂ ਧਿਆਨ ਦਿੱਤਾ ਤਾਂ ਅੱਗੇ ਤੁਹਾਡਾ ਕੀ ਐਕਸ਼ਨ ਹੋਊਗਾ? ਤੇ ਅੱਜ ਜਿਹੜੀਆਂ ਸਵਾਰੀਆਂ ਜਿਹੜੀਆਂ ਖੱਜਲ ਖੁਆਰ ਹੋਈਆਂ, ਤੁਹਾਨੂੰ ਵੀ ਮਹਿਸੂਸ ਹੁੰਦਾ ਹੋਊਗਾ, ਉਹਦੇ ਬਾਰੇ ਕੀ ਕਹੋਗੇ?
ਬਿਲਕੁਲ ਜੀ, ਬਹੁਤ ਮਹਿਸੂਸ ਹੁੰਦਾ, ਕਿਉਂਕਿ ਜਿਹੜੇ ਲੋਕ ਬੱਸਾਂ ਤੇ ਚੜ੍ਹਦੇ ਆ ਉਹ ਆਮ ਘਰਾਂ ਦੇ ਲੋਕ ਹੈ ਤੇ ਜਿਹੜੇ ਇਹ ਬੱਸਾਂ ਤੇ ਕੰਡਕਟਰ ਜਾਂ ਡਰਾਈਵਰ ਉਹ ਵੀ ਆਮ ਘਰਾਂ ਦੇ ਲੋਕ ਹੈ। ਇਹ ਸਾਡੀਆਂ ਮਾਵਾਂ ਜਾਂ ਭੈਣਾਂ ਜਾਂ ਸਾਡੇ ਬਾਪੂ, ਤਾਏ, ਚਾਚੇ ਹੀ ਹੈ ਤੇ ਅਸੀਂ ਨਹੀਂ ਚਾਹੁੰਦੇ ਵੀ ਸਾਡੇ ਜਿਹੜੇ ਪਰਿਵਾਰ ਹੈ ਇਹ ਤੰਗ ਪਰੇਸ਼ਾਨ ਹੋਣ, ਪਰ ਭੁੱਖਾ ਮਰਦਾ ਕੀ ਨਹੀਂ ਕਰਦਾ, ਉਹ ਗੱਲ ਹੈ। ਜਦੋਂ ਸਾਨੂੰ ਦਿੱਤਾ ਹੀ ਕੁਝ ਨਹੀਂ ਜਾਂਦਾ ਤਾਂ ਮਜਬੂਰ ਹੋ ਕੇ ਜਿਹੜੀਆਂ ਸਾਨੂੰ ਇਹ ਹੜਤਾਲਾਂ ਮੁਜ਼ਾਹਰੇ ਕਰਨੇ ਪੈਂਦੇ ਆ। ਤਾਂ ਅਗਰ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਹੈ, ਇਹਨਾਂ ਨੂੰ ਨਹੀਂ ਪ੍ਰਵਾਨ ਕੀਤਾ ਜਾਂਦਾ, ਇਹਨਾਂ ਨੂੰ ਨਹੀਂ ਸੁਣਿਆ ਜਾਂਦਾ, ਤਾਂ ਪਹਿਲਾ ਜਿਹੜਾ ਸਾਡਾ ਐਕਸ਼ਨ ਹੈ, ਕੱਲ੍ਹ ਨੂੰ ਅਸੀਂ ਲਾਲਜੀਤ ਭੁੱਲਰ ਮਾਨਸਾ ਵਿਖੇ ਆ ਰਹੇ ਆ ਤੇ ਭਗਵੰਤ ਮਾਨ ਫਰੀਦਕੋਟ ਆ ਰਹੇ ਆ, ਤਾਂ ਸਾਡੀ 8000 ਦੀ 8200 ਦੀ ਜਿਹੜੀ ਸਟਰੈਂਥ ਹੈ, ਉਹਦੀ ਪੂਰੀ ਸਟਰੈਂਥ ਲੈ ਕੇ ਅਸੀਂ ਲਾਲਜੀਤ ਭੁੱਲਰ ਦਾ ਵੀ ਵਿਰੋਧ ਕਰਾਂਗੇ ਤੇ ਮੁੱਖ ਮੰਤਰੀ ਪੰਜਾਬ ਦਾ ਵੀ ਵਿਰੋਧ ਕਰਾਂਗੇ, ਕਿਉਂਕਿ ਸਾਡੀਆਂ ਜਾਇਜ਼ ਮੰਗਾਂ ਇਹਨਾਂ ਨੂੰ ਹੱਲ ਕੀਤਾ ਜਾਵੇ। ਫਿਰ ਵੀ ਅਗਰ ਕੋਈ ਹੱਲ ਨਹੀਂ ਕੀਤਾ ਜਾਂਦਾ ਤਾਂ ਇਸ ਤੋਂ ਵੀ ਤਿੱਖੇ ਸੰਘਰਸ਼ ਕੀਤੇ ਜਾਣਗੇ ਤੇ ਜਿਹੜੀ ਹੜਤਾਲ ਹੈ ਇਹ ਅਣਮਿੱਥੇ ਸਮੇਂ ਲਈ ਚੱਲਦੀ ਰਹੂਗੀ। ਉਹ ਭਾਵੇਂ ਸਾਨੂੰ ਆਪਦੀਆਂ ਹਿੱਕਾਂ ਤੇ ਕੋਈ ਕੁਝ ਵੀ ਝੱਲਣਾ ਪਵੇ, ਅਸੀਂ ਲਾਠੀਆਂ ਸਹਿਣ ਲਈ ਵੀ ਤਿਆਰ ਹਾਂ, ਕਿਉਂਕਿ ਅਸੀਂ ਬਿਲਕੁਲ ਹੁਣ ਇੱਕ ਮਰ ਚੁੱਕੇ ਹਾਂ, ਕਿਉਂਕਿ ਸਾਡੇ ਜਿਹੜੇ ਬੱਚੇ ਆ, ਉਹ ਵੀ ਸਾਨੂੰ ਅਕਸਰ ਸਵਾਲ ਕਰਦੇ ਆ ਵੀ ਤੁਹਾਨੂੰ ਕਦੋਂ ਪੱਕਾ ਕੀਤਾ ਜਾਊਗਾ। ਬਹੁਤ ਸਾਡੇ ਨਾਲ ਸਾਥੀ ਆ ਵੀ ਬਹੁਤ ਲੰਮੇ ਸਮੇਂ ਤੋਂ, ਇਹਨਾਂ ਦੀਆਂ ਦਾੜ੍ਹੀਆਂ ਵੀ ਚਿੱਟੀਆਂ ਹੋ ਗਈਆਂ, ਇੰਨੇ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਆ ਤੇ ਜਦੋਂ ਸੇਵਾ ਮੁਕਤ ਹੋ ਕੇ ਜਾਂਦੇ ਆ ਤਾਂ ਕੱਚੇ ਹੀ ਜਦੋਂ ਇੱਥੋਂ ਜਾਂਦੇ ਆ ਤੇ ਨਾਲ ਕਿਸੇ ਤਰ੍ਹਾਂ ਦਾ ਕੋਈ ਭੱਤਾ ਜਾਂ ਕੋਈ ਪੈਨਸ਼ਨ ਨਹੀਂ ਦਿੱਤੀ ਜਾਂਦੀ, ਤਾਂ ਬੜਾ ਦੁੱਖ ਹੁੰਦਾ ਵੀ ਇੱਕ ਅਦਾਰੇ ਨੂੰ ਅਸੀਂ 40-40 ਸਾਲ ਆਪਦੀ ਉਮਰ ਦੇ ਦੇਤੇ ਤੇ ਉਹ ਅਦਾਰਾ ਜਾਣ ਵੇਲੇ ਸਾਨੂੰ ਇਹ ਕਹਿ ਕੇ ਤੋਰ ਦਿੰਦਾ ਵੀ ਤੁਸੀਂ ਇੱਥੋਂ ਫਾਰਗ ਕੀਤੇ ਜਾਂਦੇ ਹੋ, ਤਾਂ ਇਹ ਬੜਾ ਦੁੱਖ ਲੱਗਦਾ ਹੈਗਾ ਤੇ ਇਹ ਚੀਜ਼ਾਂ ਸਾਨੂੰ ਕਿਤੇ ਨਾ ਕਿਤੇ ਠੇਸ ਪਹੁੰਚਾਉਂਦੀਆਂ। ਤਾਂ ਅਸੀਂ ਉਹੀ ਮੰਗ ਕਰਦੇ ਹਾਂ ਵੀ ਜਿਹੜੀਆਂ ਸਾਡੀਆਂ ਅਗਰ ਮੰਗਾਂ ਜਾਇਜ਼ ਹੈ ਤਾਂ ਉਹਨਾਂ ਨੂੰ ਜ਼ਰੂਰ ਲਾਗੂ ਕੀਤਾ ਜਾਵੇ, ਕਿਉਂਕਿ ਅਸੀਂ ਆਪੇ ਤਾਂ ਨਹੀਂ ਗੇ, ਪੂਰੀ ਪ੍ਰੋਪਰ ਸਾਡੀ ਭਰਤੀ ਹੋਈ ਸੀ, ਪਾਰਦਰਸ਼ੀ ਭਰਤੀ ਦੇ ਤਹਿਤ ਅਸੀਂ ਭਰਤੀ ਹੋਏ ਆਂਗੇ, ਸਹੀ ਜੈਨੂਅਨ ਤਰੀਕੇ ਨਾਲ ਅਸੀਂ ਭਰਤੀ ਹੋਏ ਹਾਂ। ਅਗਰ ਅਖਬਾਰਾਂ 'ਚ ਵੀ ਇਹਦੀਆਂ ਪੋਸਟਾਂ ਲੱਗੀਆਂ ਸੀ ਤਾਂ ਅਗਰ ਭਰਤੀ ਨਹੀਂ ਪਾਰਦਰਸ਼ੀ ਤਾਂ ਉਹ ਕਲੀਅਰ ਕੀਤਾ ਜਾਵੇ, ਪਰ ਟੇਬਲ ਟਾਕ ਕਰਕੇ ਮਸਲੇ ਦਾ ਹੱਲ ਕੀਤਾ ਜਾਵੇ, ਲੋਕਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਅਸੀਂ ਇਹੀ ਵਾਰ-ਵਾਰ ਮੰਗ ਕਰਦੇ ਹਾਂ ਵੀ ਮੀਟਿੰਗਾਂ ਦੇ ਕੇ ਭੱਜਿਆ ਜਾਂਦਾ, ਮੀਟਿੰਗਾਂ ਦੇ ਕੇ ਭੱਜਿਆ ਨਾ ਜਾਓ, ਇੱਕ ਇੱਕ ਕਰਕੇ ਭਾਵੇਂ ਸਾਡੀ ਮੰਗ ਮੰਨਦੇ ਜਾਓ, ਕਿਉਂਕਿ ਅਸੀਂ ਨਹੀਂ ਕਹਿੰਦੇ ਵੀ ਸਾਰਾ ਕੁਝ ਇੱਕੋ ਦਮ ਦਿਓ। ਅਸੀਂ ਸਾਥ ਦੇਣ ਨੂੰ ਵੀ ਤਿਆਰ ਹੈ ਕਿ ਅਗਰ ਪੰਜਾਬ ਤੇ ਜਾਂ ਮੈਨੇਜਮੈਂਟ ਤੇ ਕਿਸੇ ਤਰ੍ਹਾਂ ਦਾ ਕੋਈ ਪੈਸੇ ਦਾ ਬੋਝ ਹੈ ਤਾਂ ਅਸੀਂ ਉਹਦੇ ਨਾਲ ਵੀ ਸਾਥ ਦੇਣ ਨੂੰ ਤਿਆਰ ਹਾਂ, ਪਰ ਕੁਛ ਨਾ ਕੁਛ ਹੌਲੀ ਹੌਲੀ ਸਾਨੂੰ ਜ਼ਰੂਰ ਪ੍ਰਦਾਨ ਕੀਤਾ ਜਾਵੇ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।
ਹੋਰ ਤਾਂ ਨਹੀਂ ਕਿਸੇ ਨੇ ਬੋਲਣਾ?
ਬੁਲਾ ਲਓ ਭਾਈ।
ਹੈਂ? ਬੋਲਣਾ ਕਿੰਨੇ? ਬੋਲੋਗੇ? ਭਾਈ, ਇੱਕ ਬੰਦਾ ਬੋਲੇ ਬਸ, ਆਪਾਂ 2 ਮਿੰਟ ਹੀ ਬਸ ਬੋਲਣਾ ਆਪਾਂ। ਬਸ 2 ਮਿੰਟ ਹੀ।
20 ਕੁ ਸਾਲ ਹੋ ਗਏ ਜੀ।
20 ਸਾਲ ਹੋ ਗਏ। 20 ਸਾਲ ਤੁਸੀਂ ਸਰਕਾਰ ਨੇ ਕੋਈ ਪਾਲਿਸੀ ਕੱਢੀ ਨਹੀਂ ਜਿਹਦੇ ਵਿੱਚ ਤੁਸੀਂ ਪੱਕਾ ਹੋ ਸਕੋ?
ਪਾਲਿਸੀ ਅਕਾਲੀ ਦਲ ਸਰਕਾਰ ਨੇ ਇੱਕ ਬਣਾਈ ਸੀ, ਉਹਦੇ ਤੇ ਰੋਕ ਲੱਗੀ ਹੈ ਜੀ। ਅੱਛਾ। ਇੱਕ ਐਕਟ ਬਣਾਇਆ ਸੀਗਾ।
ਅੱਛਾ।
ਤੇ ਜਾਂ ਇਹ ਕਹਿ ਲਓ ਵੀ ਸਰਕਾਰਾਂ ਦੇ ਲਾਰੇ ਰੱਪੇ ਆ ਬਸ, ਜਿਸ ਤਰ੍ਹਾਂ ਸਬ ਕਮੇਟੀਆਂ ਬਣਦੀਆਂ ਨੇ ਵੀ ਤੁਹਾਡੇ ਵਾਸਤੇ ਵਿਚਾਰ ਕਰ ਰਹੀ ਹੈ, ਤੇ ਉਹ ਹਰ ਸਰਕਾਰ 'ਚ ਬਣਦੀਆਂ ਨੇ, ਇਸੇ ਤਰ੍ਹਾਂ ਹੀ ਰਹਿ ਜਾਂਦੀਆਂ ਨੇ ਬਸ।
ਠੀਕ ਹੈ। ਤੇ ਹੁਣ ਕੱਲ੍ਹ ਨੂੰ ਤੁਸੀਂ ਜਿਹੜਾ ਪ੍ਰੋਟੈਸਟ ਕਰ ਰਹੇ ਹੋ, ਫਰੀਦਕੋਟ ਜਾਂ ਮਾਨਸਾ ਵਿਖੇ, ਕਿੱਡਾ ਕੁ ਵੱਡਾ ਪ੍ਰੋਟੈਸਟ ਹੈ ਤੁਹਾਡੇ ਪੀਆਰਟੀਸੀ ਮੁਲਾਜ਼ਮਾਂ ਦਾ?
ਹਾਂਜੀ, ਪ੍ਰੋਟੈਸਟ ਪੂਰਾ ਵੱਡਾ ਪ੍ਰੋਟੈਸਟ ਹੈ ਜੀ। ਤੇ ਆਪਦੀ ਵਾਹ ਲਾਉਣਗੇ ਮੁਲਾਜ਼ਮ, ਆਪਦਾ ਵਿਰੋਧ ਪ੍ਰਦਰਸ਼ਨ ਕਰਨਗੇ, ਕਿਉਂਕਿ ਸਰਕਾਰ ਨੂੰ ਕਾਫੀ ਲਿਖਤੀ ਰੂਪ ਦੇ ਵਿੱਚ, ਟੇਬਲ ਟਾਕ ਦੇ ਵਿੱਚ ਕਾਫੀ ਮੀਟਿੰਗਾਂ ਹੋਈਆਂ ਤੇ ਪਰ ਸਰਕਾਰ ਦੇ ਲਾਰੇ ਲੱਪੇ ਹੀ ਰਹੇ ਹੈ।
ਠੀਕ ਹੈ।
ਤੇ ਸਰਕਾਰ ਕੋਈ ਹੱਲ ਨਹੀਂ ਕਰਨਾ ਚਾਹੁੰਦੀ ਮੀਟਿੰਗਾਂ ਦਾ।
ਠੀਕ ਹੈ।
ਜਿਸ ਤਰ੍ਹਾਂ ਹਰਾ ਪੈੱਨ ਮੁੱਖ ਮੰਤਰੀ ਜੀ ਕਹਿੰਦੇ ਸੀਗੇ, ਸਾਨੂੰ ਤਾਂ ਨਹੀਂ ਕੋਈ ਲੱਗਿਆ ਵੀ ਸਾਨੂੰ ਕੋਈ ਫਾਇਦਾ ਹੋਇਆ, ਕਿਉਂਕਿ ਸਾਡੇ ਮਹਿਕਮੇ 'ਚ ਨਾ ਤਾਂ ਕੋਈ ਬੱਸ ਨਵੀਂ ਆਈ ਹੈ, ਨਾ ਕੋਈ ਮੁਲਾਜ਼ਮ ਰੈਗੂਲਰ ਹੋਇਆ ਹੈ ਤੇ ਨਾ ਹੀ ਕੋਈ ਸਾਡੇ ਵਾਸਤੇ ਕੋਈ ਪਾਲਿਸੀ ਬਣਾਉਣ ਦੀ ਯੋਜਨਾ। ਕਹਿ ਰਹੇ ਆ ਬਣਾ ਰਹੇ ਆ, ਬਣਾ ਰਹੇ ਆ। ਤਕਰੀਬਨ ਹੁਣ ਤਾਂ ਮੇਰਾ ਖਿਆਲ ਹੈ ਵੀ ਇਹਨਾਂ ਦਾ 5-4 ਮਹੀਨਿਆਂ ਬਾਅਦ ਤਾਂ ਜੋ ਸਰਕਾਰੀ ਅਫਸਰ ਆ, ਉਹਨਾਂ ਨੇ ਵੀ ਇਹਨਾਂ ਦੀ ਗੱਲ ਮੰਨਣੋਂ ਹਟ ਜਾਣਾ, ਕਿਉਂਕਿ ਦਬਾਅ ਹੁੰਦਾ ਸਰਕਾਰ ਦਾ। ਤੇ ਇਸ ਕਰਕੇ ਸਾਨੂੰ ਉਮੀਦ ਹੈ ਸਰਕਾਰ ਤੇ ਹਜੇ ਵੀ, ਵੀ ਉਹ ਸਾਡੀਆਂ ਮੰਗਾਂ ਵੱਲ ਧਿਆਨ ਦੇਣਗੇ।
ਠੀਕ ਹੈ ਜੀ।